ਗੁਰਮੁਖ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਤਾਰਾਪੁਰ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਜੀ, 16 ਤਰੀਕ ਨੂੰ ਇਹ ਮੱਥਾ ਟੇਕਣ ਗਏ ਬਾਬੇ ਦਰਗਾਹ 'ਤੇ ਜੀ। ਉੱਥੇ ਮੱਥਾ ਟੇਕ ਕੇ ਜੀ ਇਹ ਬਾਹਰ ਬੈਠੇ ਤੇ ਜੀ, ਉਹ ਪਵਨ ਕੁਮਾਰ ਅਤੇ ਗੁਰਮੀਤ ਸਿੰਘ ਅਤੇ ਗੁਰਪ੍ਰੀਤ। ਅਤੇ ਇਹਨੂੰ ਮੈਂ ਪਵਨ ਕੁਮਾਰ ਨੂੰ ਪੁੱਛਿਆ, ਮੈਂ ਕਿਹਾ ਕਿਆ ਹਾਲ ਚਾਲ ਹੈ ਜੀ? ਜੀ ਕਹਿੰਦਾ ਠੀਕ ਹੈ ਜੀ। ਮੈਂ ਇਹਦੇ ਨਾਲ ਗੱਲਬਾਤ ਕਰ ਰਿਹਾ ਤਾ ਜੀ ਅਤੇ ਗੁਰਮੀਤ ਸਿੰਘ ਨੇ ਮੈਨੂੰ ਪਿੱਛੇ 'ਤੇ ਫੜ ਲਿਆ ਆਣ ਕੇ, ਵੀ ਕਹਿੰਦਾ ਤੈਂ ਹਾਲ ਚਾਲ ਕਿਉਂ ਪੁੱਛਿਆ ਜੀ ਇਹਨੂੰ? ਗੁਰਮੀਤ ਸਿੰਘ ਨੇ ਮੈਨੂੰ ਪਿੱਛੇ ਫੜਿਆ ਅਤੇ ਗੁਰਪ੍ਰੀਤ ਸਿੰਘ ਮੇਰੇ ਮੂੰਹ 'ਤੇ ਮੁੱਕਿਆਂ ਲੱਗ ਗਏ ਮਾਰਨ, ਕੜਾ ਮਾਰੇ ਜੀ ਉਹਨਾਂ ਮੇਰੇ ਮੂੰਹ 'ਤੇ, ਮੇਰੇ ਮੂੰਹ 'ਤੇ ਖੂਨ ਚੱਲਣ ਲੱਗ ਗਿਆ ਤਾ ਜੀ। ਅਤੇ ਉੱਥੇ ਭਗਤ ਆਏ ਜਿਹੜਾ ਲੱਖ ਦਾ ਭਗਤ ਹੈ ਜੀ, ਉਹਨੇ ਮੈਨੂੰ ਫੜ ਉਹਨਾਂ ਕੋਲ ਤੇ ਛੁਡਾ ਕੇ ਜੀ ਅੰਦਰ ਹੋੜਤੇ। ਅੰਦਰ ਹੋੜਤੇ ਜੀ, ਤਾਂ ਇਹਨਾਂ ਨੇ ਜੇ ਨਾ ਅੰਦਰ ਹੋੜਦਾ ਜੀ, ਇਹਨਾਂ ਨੇ ਮੈਨੂੰ ਮਾਰ ਦੇਣਾ ਤਾ ਜੀ। ਮੇਰੇ ਨਾਲ ਇੱਕ ਹੋਰ ਤਾ ਜੀ ਮੁੰਡਾ ਅਮਨਪ੍ਰੀਤ, ਅਮਨਪ੍ਰੀਤ ਪਵਨ ਨੇ ਫੜ ਲਿਆ ਜੀ ਪਿੱਛੇ ਤੇ, ਉਹ ਛੁਡਾਉਣ ਲੱਗਿਆ ਤਾ ਜੀ।
ਜਿਹੜੇ ਬੰਦੇ ਨੇ ਫੜੇ, ਤੁਹਾਡੇ ਪਿੰਡ ਦੇ ਆ?
ਹਾਂ ਜੀ, ਅਮਨਪ੍ਰੀਤ ਤਾ ਜੀ।
ਤੁਹਾਡੇ ਪਿੰਡ ਦੇ ਸਾਰੇ?
ਹਾਂ, ਸਾਡੇ ਪਿੰਡ ਦਾ ਜੀ, ਉੱਥੇ ਸੇਵਾ ਕਰਾਉਂਦਾ ਤਾ ਜੀ ਉਹ। ਹਾਂ, ਉਹਨੇ ਦੇਖਿਆ ਨਾ ਵੀ ਲੜਾਈ ਝਗੜਾ ਕਰ ਰਹੇ, ਉਹ ਛੁਡਾਉਣ ਆਇਆ ਤਾ ਜੀ ਉੱਥੇ। ਫਿਰ ਅਮਨਪ੍ਰੀਤ ਦੀ ਮਾਤਾ ਵੀ ਹੈ ਤੀ ਜੀ ਉੱਥੇ। ਤਾਂ ਉਹਨਾਂ ਨੇ ਬੋਲਿਆ ਵੀ ਕਿਆ ਗੱਲ ਹੋ ਗਈ ਜੀ ਕੁਛ। ਫਿਰ ਉੱਥੇ ਮੈਂ ਘਰ ਆ ਗਿਆ ਜੀ। ਘਰ ਮੈਂ ਦੱਸਿਆ ਜੀ ਵੀ ਇੱਕਣ ਇੱਕਣ ਗੱਲ ਹੋ ਗਈ। ਫਿਰ ਘਰਦੇ ਨੇ ਮੇਰੇ ਭਰਾ ਨੇ ਪੁੱਛਿਆ ਵੀ ਚੱਲ ਮੈਂ ਪੁੱਛ ਲੈਂਦਾ ਵੀ ਕਿਆ ਗੱਲ ਹੈ, ਵੀ ਤੂੰ ਰਸਤੇ ਵਿੱਚ ਵੀ ਕਦੇ ਲਾਗ ਡਾਟ ਕਰ ਸਕਦੇ ਵੀ ਜਾਂ ਹੁਣ ਉੱਥੇ ਚੱਲ ਛੁਡਾ ਤੇ ਆ। ਤਾਂ ਮੇਰੇ ਭਰਾ ਨੇ ਪੁੱਛਿਆ ਜੀ ਉਹਨੂੰ ਫੋਨ ਕਰਕੇ ਜੀ, ਗੁਰਮੀਤ ਸਿੰਘ ਨੂੰ, ਵੀ ਕਿਆ ਗੱਲ ਹੋ ਗਈ ਵੀ ਤੁਸੀਂ ਐਂ ਕਰਿਆ। ਗੁਰਮੀਤ ਸਿੰਘ ਨੇ ਇਹੀ ਕਿਹਾ ਜੀ, ਕਹਿੰਦਾ ਜੇ ਲੜਨਾ ਤਾਂ ਬਰੋਟੇ ਕੋਲ ਨੂੰ ਆਏ ਜੀ। ਮੇਰੇ ਭਰਾ ਨੇ ਕਿਹਾ ਵੀ ਇਹੋ ਜਿਹੀ ਵੀ ਕਿਆ ਗੱਲ ਹੈ, ਅਸੀਂ ਗੱਲਬਾਤ ਕਰਨ ਗਏ ਤੇ ਜੀ, ਮੇਰਾ ਭਰਾ ਅਤੇ ਮੈਂ ਅਤੇ ਅਮਰਪ੍ਰੀਤ ਵੀ ਨਾਲ ਤਾ ਜੀ ਮੇਰੇ। ਅਤੇ ਅਸੀਂ ਗਏ ਤੇ ਜੀ ਉੱਥੇ। ਫਿਰ ਇਹਨਾਂ ਨੂੰ ਦੇਖ ਕੇ ਮੇਰੇ ਮਾਂ ਪਿਓ ਵੀ ਆ ਗਏ ਪਿੱਛੇ ਪਿੱਛੇ, ਵੀ ਪੁੱਛੇ ਵੀ ਕਿਆ ਗੱਲਬਾਤ ਹੈ ਜੀ। ਤਾਂ ਉੱਧਰਲੇ ਵੀ ਸਰਪੰਚ ਨੇ ਜੀ ਬੰਦੇ ਲਿਆਏ ਜੀ ਖਾਸੇ ਇਕੱਠੇ ਕਰਕੇ, ਮੈਂ ਕਹਿੰਦਾ ਹੁਣ 40-50 ਬੰਦੇ ਜੀ, ਬਾਹਰ ਦੇ ਬੰਦੇ ਦੀ ਹੈਗੇ ਤੇ ਜੀ। ਫਿਰ ਇਹਨਾਂ ਨੇ ਸਾਡੇ ਪਰ ਹਮਲਾ ਕਰਤਾ ਜੀ। ਤਾਂ ਉੱਥੇ ਲੜਾਈ ਹੋਈ ਤੀ, ਤਾਂ ਫਿਰ ਰੌਲੇ ਸੁਣ ਕੇ ਮੇਰੇ ਤਾਏ ਚਾਚੇ ਵੀ ਆ ਗਏ ਜੀ ਉੱਥੇ। ਤਾਏ ਚਾਚੇ ਆਏ ਜੀ, ਉਹਨਾਂ ਨੇ ਇਹਨਾਂ ਦੇ ਵੀ ਸੁਣੀ, ਇਹਨਾਂ ਦੇ ਵੀ ਮਾਰੇ ਜੀ, ਇਹਨਾਂ ਦੇ ਸਿਰ ਮਾ ਮਾਰੇ ਜੀ, ਟਾਂਕੇ ਲੱਗੇ ਵੀ ਸਾਰੇ ਦੇ ਜੀ। ਅਤੇ ਮੇਰੇ ਭਰਾ ਦੇ ਵੀ ਖਾਸੀ ਸੱਟ ਲੱਗੀ।
ਪੁਰਾਣੀ ਰੰਜਿਸ਼ ਹੈ ਤੁਹਾਡੀ?
ਹੈ ਜੀ?
ਪੁਰਾਣੀ ਰੰਜਿਸ਼ ਹੈ ਕੋਈ ਤੁਹਾਡੀ?
ਪੁਰਾਣੀ ਰੰਜਿਸ਼ ਕੋਈ ਨਹੀਂ ਜੀ ਹੈਗੀ, ਪੁਰਾਣੀ ਕੋਈ ਰੰਜਿਸ਼ ਨਹੀਂ ਹੈਗੀ। ਹਾਂਜੀ।
ਤੁਹਾਡੀ ਕਿੱਥੇ ਕਿੱਥੇ ਸੱਟ ਮਾਰੀ ਹੈ?
ਮੇਰੀ ਬਾਂਹ 'ਤੇ ਸੱਟ ਵੱਜੀ। ਹਾਂਜੀ, ਆਹ ਨਾਸਾਂ 'ਤੇ ਜੀ। ਹਾਂਜੀ।
ਕਿੰਨੇ ਦਿਨ ਹੋ ਗਏ ਦਾਖਲ ਹੋਏ?
ਦਾਖਲ ਹੋਏ ਨੂੰ ਅਸੀਂ 4 ਦਿਨ ਹੋ ਗਏ ਜੀ ਅੱਜ।
ਕਿਵੇਂ ਟ੍ਰੀਟਮੈਂਟ ਕੀਤਾ ਜਾ ਰਿਹਾ ਡਾਕਟਰ ਵੱਲੋਂ?
ਡਾਕਟਰਾਂ ਵੱਲੋਂ ਹੀ ਮਤਲਬ ਉੱਕਣਾ ਉਹ ਨਹੀਂ ਇਲਾਜ ਜੀ ਕਰ ਰਹੇ, ਮਤਲਬ ਪੁੱਛ 4 ਦਿਨਾਂ ਬਾਅਦ ਕੋਈ ਪੁੱਛ ਗਿੱਛ ਨਹੀਂ ਹੋਈ ਸਾਡੀ।
ਸੁਖਦੇਵ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਤਾਰਾਪੁਰ ਪਿੰਡ ਹੈ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਹੈ ਜੀ ਇਹਨਾਂ ਨਾਲ, ਮੁੰਡਿਆਂ ਨਾਲ ਹੀ, ਉੱਥੇ ਬਾਬੇ ਦੇ ਮੱਥਾ ਟੇਕਣ ਗਏ ਹੋਣੇ, ਉੱਥੇ ਲੜਾਈ ਲੜੂਈ ਹੋ ਗਈ ਇਹਨਾਂ ਦੀ ਜੀ। ਤੇ ਇਹਨਾਂ ਨੇ ਸਾਨੂੰ ਦੱਸਿਆ ਜੀ, ਕਹਿੰਦੇ ਸਾਡੀ ਲੜਾਈ ਹੋ ਗਈ ਵੀ ਅਸੀਂ ਉਹਨਾਂ ਨੂੰ ਪੁੱਛਣਾ ਹੈ ਵੀ ਕਿਆ ਗੱਲ ਹੋਈ, ਕਾਹਦੇ ਤੁਸੀਂ ਕੁੱਟਿਆ ਸਾਨੂੰ। ਕਹਿੰਦੇ ਵੀ ਉੱਥੇ ਆਇਓ ਜਰਾ ਪੰਚਾਇਤ ਦੇ ਤੌਰ 'ਤੇ ਜੀ। ਅਸੀਂ ਉੱਥੇ ਇਕੱਠੇ ਹੋਏ ਜੀ, ਇਹਦਾ ਭਰਾ ਦਾ ਜੀ ਦੂਜਾ ਵੱਡਾ ਭਰਾ ਉਹ ਵੀ ਆ ਗਿਆ, ਉਹਨੇ ਸਾਨੂੰ ਬੁਲਾਇਆ ਜੀ, ਕਹਿੰਦੇ ਵੀ ਉੱਥੇ ਪੁੱਛਣਾ ਉਹਨਾਂ ਨੂੰ। ਇਹਨਾਂ ਨੇ ਬੁਲਾਇਆ ਜੀ ਉਹਨਾਂ ਨੂੰ ਫੋਨ ਕਰਕੇ ਵੀ ਜੀ ਦੱਸੋ ਕਾਹਤੇ ਹੋ ਰਿਹਾ। ਅਸੀਂ ਉੱਥੇ ਖੜ੍ਹੇ ਤੇ ਜੀ ਪੰਚਾਇਤ ਦੇ ਤੌਰ 'ਤੇ, ਤੇ ਇਹਨਾਂ ਨੇ ਸਾਡੇ 'ਤੇ ਆ ਕੇ 30-40 ਬੰਦਿਆਂ ਨੇ ਹਮਲਾ ਕਰਤੇ ਜੀ ਸਾਡੇ 'ਤੇ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਹਾਂਜੀ।
ਹਥਿਆਰ ਕੀ ਸੀ?
ਹਥਿਆਰ ਉਹਨਾਂ ਕੋਲ ਗੰਡਾਸੀਆਂ ਵੀ ਹੈ ਅਤੇ ਇੱਕ ਸਾਈਕਲ ਦੀ ਗਰਾਰੀ ਹੁੰਦੀ ਉਹਨੂੰ ਵੈਲਡ ਕਰਾਇਆ ਉਹਦਾ ਪੈਪ 'ਤੇ ਲੋਹੇ ਦੇ ਇਹਨਾਂ ਕੋਲ, ਲੋਹੇ ਦੇ ਰਾੜਾ ਤੇ ਡੰਡੇ ਦੇ ਇਹਨਾਂ ਕੋਲ ਜੀ।
ਪੁਰਾਣੀ ਰੰਜਿਸ਼ ਹੈ ਕੋਈ?
ਹਾਂਜੀ।
ਪੁਰਾਣੀ ਰੰਜਿਸ਼ ਹੈ ਤੁਹਾਡੀ ਕੋਈ?
ਕੀ ਜੀ?
ਮੈਂ ਪੁਰਾਣੀ ਰੰਜਿਸ਼ ਆਪਸ 'ਚ ਕੋਈ ਪਹਿਲਾਂ?
ਪੁਰਾਣੀ ਤਾਂ ਜੀ ਕੋਈ ਹੈ ਨਹੀਂ ਸਾਡੇ ਨਾਲ, ਇਹਨਾਂ ਨਾਲ ਕੋਈ ਹੋ ਸਕਦੀ ਕਿਆ ਪਤਾ ਨਹੀਂ, ਪੁਰਾਣੀ ਰੰਜਿਸ਼ ਤਾਂ ਕੋਈ ਨਹੀਂ ਚੱਲ ਰਹੀ ਜੀ। ਵੋਟਾਂ ਵੋਟਾਂ ਦੀ ਹੋ ਸਕਦੀ ਜੀ ਕੋਈ, ਜਿਹੜੀ ਇਹਨਾਂ ਨੇ ਹਮਲਾ ਕਰੀ ਅਚਾਨਕ ਸਾਡੇ 'ਤੇ।
ਕਿੰਨੇ ਦਿਨ ਹੋ ਗਏ ਦਾਖਲ ਹੋਏ ਨੂੰ?
ਹਾਂਜੀ।
ਦਾਖਲ ਹੋਏ ਨੂੰ ਕਿੰਨੇ ਦਿਨ ਹੋ ਗਏ?
4-5 ਦਿਨ ਹੋ ਗਏ ਜੀ।
ਕਿਵੇਂ ਡਾਕਟਰ ਟ੍ਰੀਟਮੈਂਟ?
ਸ਼ੁੱਕਰਵਾਰ ਦੇ ਦਾਖਲ ਹੋਏ ਵੇ ਜੀ।
ਅੱਛਾ ਜੀ, ਤੁਹਾਡੇ ਕਿੱਥੇ ਕਿੱਥੇ ਸੱਟਾਂ ਵੱਜੀਆਂ, ਕਿੰਨੇ ਟਾਂਕੇ ਲੱਗੇ?
ਮੇਰੇ 11 ਟਾਂਕੇ ਲੱਗੇ ਸਿਰ ਵਿੱਚ ਜੀ ਅਤੇ ਬਾਂਹ ਮੇਰੀ ਦੋ ਜਗ੍ਹਾ ਤੋਂ ਫ੍ਰੈਕਚਰ ਹੈ ਜੀ।
ਹਾਂਜੀ। ਅੱਛਾ ਜੀ।
ਇਹਦਾ ਆਪਰੇਸ਼ਨ ਹੋਣਾ ਜੀ ਅੱਜ, ਦੋ ਜਗ੍ਹਾ ਤੋਂ ਫ੍ਰੈਕਚਰ ਹੈ ਜੀ।
ਤੇ ਕੀ ਕਹਿ ਰਹੇ ਡਾਕਟਰ?
ਡਾਕਟਰ ਹੀ ਰੈਫਰ ਕਰ ਰਹੇ ਉਹਨੂੰ, ਕਹਿੰਦੇ ਵੀ ਸਾਡੇ ਕੋਲ ਕਹਿੰਦੇ ਇੱਥੇ ਆਪਰੇਸ਼ਨ ਨਹੀਂ ਹੋਣਾ ਅਤੇ ਕਹਿੰਦੇ ECG ਕਰਾ ਕੇ ਮੋਹਾਲੀ 6 ਵਜੇ ਕਰਾਓਗੇ ਜੀ ਕਹਿੰਦੇ ਆਪਰੇਸ਼ਨ।
ਪੁਲਿਸ ਲੈ ਕੇ ਬਿਆਨ ਤੁਹਾਡੇ?
ਪੁਲਿਸ ਬਿਆਨ ਲੈ ਕੇ ਗਈ ਹੈ ਜੀ, ਕਾਰਵਾਈ ਕੋਈ ਨਹੀਂ ਕਰੀ ਹੈਗੀ। ਡਾਕਟਰ ਵੀ ਸਾਨੂੰ ਰਿਪੋਰਟਾਂ ਨੋਰਮਲ ਲਿਖ ਰਹੇ ਜੀ ਬਾਕੀਆਂ ਦੀਆਂ, ਅਤੇ ਸਾਡੀ ਪੱਟੀ ਵੀ ਅੱਜ 4 ਦਿਨ ਬਾਅਦ ਬਦਲੀ ਗਈ ਹੈ ਜੀ ਸਾਡੀ।
ਡਾਕਟਰਾਂ ਨੇ?
ਡਾਕਟਰਾਂ ਦੀ ਪੱਟੀ ਵੀ 4 ਦਿਨ ਬਾਅਦ ਬਦਲੀ ਹੈ ਜੀ ਸਾਡੀ। ਹਾਂਜੀ।
ਤੇ ਕਿੰਨੇ ਦਾਖਲੇ ਤੁਹਾਡੇ ਮੈਂਬਰ ਇੱਥੇ?
ਹਾਂਜੀ।
ਕਿੰਨੇ ਮੈਂਬਰ ਦਾਖਲੇ ਹੈ?
ਮੈਂਬਰ ਸਾਡੇ 6 ਦਾਖਲ ਹੈ ਜੀ।
ਕੀ ਇਨਸਾਫ ਦੀ ਕੀ ਮੰਗ ਹੈ ਜੀ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੀ ਜਨਾਨੀਆਂ ਦੀ ਐਵੇਂ ਜਿਹੜੀ ਨਾਲ ਆਪਣੇ ਬੱਚਿਆਂ ਵਾਸਤੇ ਛਡਾਉਣ ਵਾਸਤੇ ਸਾਰੇ ਆਉਂਦੇ ਜੀ, ਮਾਂ ਬਾਪ ਵੀ ਆਉਂਦਾ, ਜਨਾਨੀਆਂ ਵੀ ਆਉਂਦੀਆਂ। ਉਹ ਜਨਾਨੀ ਦਾ ਜੀ ਇਹਨਾਂ ਨੇ ਪੈਪ ਮਾਰ ਕੇ ਉਹਦੇ 'ਤੇ ਹੰਸ ਤੋੜਦੀ ਆ, ਉਹ ਖੜ੍ਹੀ ਹੈ ਜੀ, ਦੇਖ ਲਓ ਤੁਹਾਡੇ ਸਾਹਮਣੇ। ਇਹਨਾਂ ਦੀ ਜਨਾਨੀਆਂ ਪਰ ਵੀ ਅਟੈਕ ਕਰਿਆ ਜੀ ਬੰਦਿਆਂ ਨੇ।
ਉੱਧਰ ਕਿੰਨੇ ਬੰਦੇ ਨੇ ਹਮਲਾ ਕਰਿਆ ਤੁਹਾਡੇ?
ਉਹਨਾਂ ਦੇ 30-35 ਬੰਦੇ ਆ, ਸਰਪੰਚ ਉਹਨਾਂ ਦੇ ਨਾਲ ਹੈ ਜੀ।
ਅੱਛਾ ਜੀ।
ਹਾਂਜੀ।
ਅੱਛਾ, ਜਿਹਦੇ ਨਾਲ ਲੜਾਈ ਹੋਈ ਜੀ, ਦੂਜੀ ਧਿਰ ਵੀ ਇੱਥੇ ਦਾਖਲ ਹੈ?
ਦੂਜੀ ਧਿਰ ਜੀ ਨਾਲ ਵਾਲੇ ਕਮਰੇ 'ਚ ਦਾਖਲ ਹੈ ਜੀ ਅਤੇ ਇੱਧਰ ਸਾਡੇ ਬੰਦੇ ਇੱਧਰ ਦਾਖਲ ਹੈ ਜੀ।
ਅੱਛਾ ਜੀ।
ਉੱਧਰ ਪਾਸੇ ਤੋਂ ਹੀ ਵੀਡੀਓ ਬਣਾ ਬਣਾ ਕੇ ਪਾ ਰਹੇ ਜੀ, ਨਾਲੇ ਕਮੈਂਟਬਾਜ਼ੀਆਂ ਕਰ ਰਹੇ ਜੀ। ਇੱਥੇ ਕੋਈ ਮੁਲਾਜ਼ਮ ਨਹੀਂ ਹੈਗਾ, ਨਾ ਕੋਈ ਸਿਕਿਉਰਿਟੀ ਹੈ, ਨਾ ਕੋਈ ਪੁਲਿਸ ਵਾਲਾ ਜੀ। ਇਹ ਦੁਬਾਰਾ ਲੜਾਈ ਦਾ ਖਤਰਾ ਬਣਿਆ ਵਾ ਜੀ ਇੱਥੇ। ਸਾਡੀ ਕੋਈ ਇੱਥੇ ਉਹ ਨਹੀਂ ਹੈ ਕਰ ਰਹੀ।
ਲੱਗਦਾ ਕੋਈ ਨਾ ਕੋਈ ਫੇਰ ਪ੍ਰੋਬਲਮ ਆ।
ਹਾਂਜੀ, ਦੁਬਾਰੇ ਹੋ ਸਕਦਾ ਜੀ, ਚਾਂਸ ਹੋ ਸਕਦਾ ਜੀ ਦੁਬਾਰੇ ਲੜਾਈ ਦਾ।
ਤੇ ਕੀ ਪੁਲਿਸ ਨੂੰ ਕੀ ਮੰਗ ਹੈ ਤੁਹਾਡੀ ਕੀ?
ਪੁਲਿਸ ਨੂੰ ਚਾਹੀਦਾ ਜਾਂ ਤਾਂ ਸਾਨੂੰ ਇੱਥੋਂ ਬਦਲਿਆ ਜਾਵੇ ਜਾਂ ਦੂਜੀ ਪਾਰਟੀ ਨੂੰ ਇੱਥੋਂ ਬਦਲਿਆ ਜਾਵੇ, ਦੂਏ ਹਸਪਤਾਲ ਮਤਲਬ ਉਹ ਕਰਿਆ ਰੈਫਰ ਕਰਿਆ ਜਾਵੇ।
ਮੈਂ ਹੋਇਆ ਤੇ ਜੀ ਸਾਨੂੰ ਫੋਨ ਆਇਆ ਤਾਂ ਛਡਾਣ ਗਈ ਮੈਂ, ਮੇਰੇ ਪਾਸ ਸਰਪੰਚ ਨੇ ਪਾਈਪ ਮਾਰਿਆ। ਉਹ ਤੋਂ ਬਾਅਦ ਕੋਈ ਭਤੀਜੇ ਨੇ ਪਾਈਪ ਮਾਰਿਆ ਮੇਰਾ। ਤੇ ਬਾਅਦ ਮੈਂ ਛਡਾਣ ਲੱਗੀ ਵੀ ਬਹਿ ਕੇ ਗੱਲ ਕਰੋ, ਵੀ ਬਹਿ ਕੇ ਗੱਲ ਕਰੋ, ਕੋਈ ਗੱਲ ਨਹੀਂ। ਤਾਂ ਮੁੜਕਾ ਮੇਰੇ ਘਰ ਵਾਲੇ ਕਾ ਪਾਈਪ ਮਾਰੇ ਸਰਪੰਚ ਕੇ ਭਾਈ ਨੇ, ਕਮਲ ਸਿੰਘ ਨੇ।
ਕੋਈ ਪੁਰਾਣੀ ਲੜਾਈ ਤੁਹਾਡੀ?
ਹਾਂਜੀ।
ਪੁਰਾਣੀ ਲੜਾਈ ਹੈ ਉਹਨਾਂ ਨਾਲ ਕੋਈ?
ਕੋਈ ਲੜਾਈ ਨਹੀਂ ਸਾਡੀ ਹੈਗੀ ਉਨਕੇ ਨਾਲ, ਕੋਈ ਲੜਾਈ ਨਹੀਂ ਹੈਗੀ। ਮੈਂ ਕਿਹਾ ਵੀ ਭਾਈ ਬਹਿ ਕੇ ਗੱਲ ਕਰੋ, ਉਸਨੇ ਕਹੇ ਉਹਨੇ ਕੋਈ ਗੱਲ ਹੀ ਨਹੀਂ ਸਾਡੀ ਸੁਣੀ, ਨੇ ਜਾ ਕੇ ਉਹਦਾ ਵੀ ਪੈਪ ਮਾਰਿਆ।
ਤੇ ਕੀ ਹੁਣ ਮੰਗ ਕੀ ਹੈ, ਕੀ ਹੋਣਾ ਚਾਹੀਦਾ, ਕਾਰਵਾਈ ਕੀ ਮੰਗ?
ਇੱਕ ਇਹ ਕਾਰਵਾਈ ਹੋਣੀ ਚਾਹੀਦੀ ਵੀ ਜੋ ਗਾਹਾਂ ਮੇਰੇ ਬੱਚਿਆਂ ਨੇ ਵੀ ਬਾਹਰ ਨਿਕਲਣਾ, ਅਸੀਂ ਵੀ ਬਾਹਰ ਨਿਕਲਣਾ, ਸਾਨੂੰ ਖਤਰਾ।
ਪੁਲਿਸ ਕੀ ਸੁਣਵਾਈ ਕਰ ਰਹੀ? ਠੀਕ ਹੈ ਸੁਣਵਾਈ ਕਰ ਰਹੀ?
ਕੋਈ ਸੁਣਾਈ ਨਹੀਂ ਆ ਜਾਂਦਾ ਤੱਕ ਤਾਂ ਕੋਈ ਸੁਣਾਈ ਨਹੀਂ ਹੋ ਰਹੀ।
ਕੀ ਨਾਮ ਹੈ ਜੀ ਆਪਣਾ?
ਸਰਬਣ ਸਿੰਘ ਹੈ ਜੀ।
ਸਰਬਨ ਜੀ, ਜਿਹੜੀ ਲੜਾਈ ਹੋਈ ਹੈ, ਕੀ ਗੱਲਬਾਤ ਹੋਈ ਹੈ, ਕਿੱਥੇ ਕਿੱਥੇ ਤੁਹਾਡੇ ਸੱਟ ਲੱਗੀ ਹੈ?
ਸਾਡੇ ਜੀ ਇੱਕ ਸਿਰ ਵਿੱਚ ਹੈ, ਨੌ ਟਾਂਕੇ ਇੱਧਰਲੀ ਸਾਈਡ ਮੈਂ ਜੀ, ਅੱਠ ਟਾਂਕੇ ਇਸ ਸਾਈਡ ਵਿੱਚ ਹੈ ਤੇ ਪਿੱਠ 'ਤੇ ਗੰਡਾਸੀਆਂ ਵੱਜੀਆਂ ਵੀਆਂ, ਦੋਵੇਂ ਬਾਹਾਂ 'ਤੇ ਗੰਡਾਸੀਆਂ ਵੱਜੀਆਂ ਵੀਆਂ।
ਅੱਛਾ ਜੀ।
ਸਾਡੀ ਜਿਹੜੀ ਰਿਪੋਰਟਾਂ ਬਣਾਈਆਂ ਗਈਆਂ ਜੀ, ਨੋਰਮਲ ਹੈ ਜੀ। ਫਿਰ ਇਹ 'ਤੇ ਬਾਅਦ ਜੀ ਆਹ ਰਿਪੋਰਟਾਂ ਡਾਕਟਰਾਂ ਨੇ ਬਣਾਈਆਂ ਜੀ।
ਇਹ ਡਾਕਟਰ ਵੱਲੋਂ ਬਣਾਈਆਂ ਗਈਆਂ ਰਿਪੋਰਟਾਂ?
ਸਾਨੂੰ ਸਵੇਰੇ ਪਤਾ ਲੱਗਿਆ ਕੱਲ੍ਹ। ਅਸੀਂ ਪ੍ਰਧਾਨ ਸਾਹਿਬ ਨੂੰ ਪੁੱਛਿਆ ਵੀ ਸਾਡੀ ਰਿਪੋਰਟਾਂ ਕਿਸ ਤਰ੍ਹਾਂ ਬਣੀਆਂ, ਕਿਸ ਤਰ੍ਹਾਂ ਨਹੀਂ ਆ। ਉਹ ਕਹਿੰਦਾ ਅਸੀਂ ਪੁੱਛ ਕੇ ਦੱਸਦੇ ਹਾਂ ਵੀ ਨੋਰਮਲ ਰਿਪੋਰਟਾਂ ਜੀ।
ਤਾਂ ਕੀ ਮੰਗ ਕਰਦੇ ਕਾਰਵਾਈ ਦੀ?
ਸਾਡੀ ਕੋਈ ਸੁਣਾਈ ਨਹੀਂ ਜੀ ਹੋ ਰਹੀ, ਕਿਸੇ ਪਾਸੇ ਨੂੰ ਵੀ ਕੋਈ ਸੁਣਾਈ ਨਹੀਂ ਹੋ ਰਹੀ। ਅਸੀਂ ਅਫਸਰਾਂ ਕੋਲ ਪੁੱਛਦੇ, ਕਹਿੰਦਾ ਜੋ ਰਿਪੋਰਟਾਂ ਦੇ ਮੁਤਾਬਕ ਬਣਨਾ ਉਹੀ ਕੁਛ ਹੋਣਾ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਕਹਿ ਰਹੀ ਹੈ ਜੀ ਇਹਨਾਂ ਨੂੰ ਸਾਨੂੰ ਸ਼ੁੱਕਰਵਾਰ ਦੇ ਉਰੇ ਦਾਖਲ ਕੀਤੇ ਵੀ ਕੋਈ ਕਾਰਵਾਈ ਨਹੀਂ ਪੁਲਿਸ ਵਾਲਿਆਂ ਨੇ ਕਰੀ। ਉੱਥੇ ਸਾਡੇ PGI ਭਰਾ ਆਏ ਹੈ, ਉਹਨਾਂ ਦੀ ਕੋਈ ਉਹਨਾਂ ਨੇ ਕਾਰਵਾਈ ਨਹੀਂ ਕਰੀ, ਨਾ ਉੱਥੇ ਗਏ ਕੋਈ।
PGI ਕਿੰਨੇ ਬੰਦੇ?
ਸਾਡੇ ਦੋ ਬੰਦੇ ਆ ਜੀ।
ਦੋ ਬੰਦੇ।
ਹਾਂਜੀ, ਉਹਨਾਂ ਦੇ ਸਿਰਾਂ ਵਿੱਚ ਲੱਗੀ ਹੋਈ ਜੀ, ਇੱਕ ਦੀ ਹੱਕ ਫੁੱਟੀ ਵੀ ਹੈ, ਇੱਕ ਮੋਢਿਆਂ 'ਤੇ ਹੈ।
ਬਿਆਨ ਦੇ ਗਏ ਪੁਲਿਸ ਵਾਲੇ?
ਬਿਆਨ ਪਤਾ ਨਹੀਂ ਜੀ, ਉੱਥੇ ਉਹਨਾਂ ਨੇ ਕਿਸੇ ਨੇ ਬਿਆਨ ਨਹੀਂ ਲਿੱਤੇ ਹੈਗੇ।
ਤੁਹਾਡੇ ਆ ਕੇ ਹੋ ਗਏ ਬਿਆਨ?
ਸਾਡੇ ਬਿਆਨ ਹੋਏ ਜੀ ਹੁਣ ਬਹੁਤ। ਉਹਨਾਂ ਨੇ ਆਲੇ ਦੁਆਲੇ ਤੇ ਰਿਸ਼ਤੇਦਾਰਾਂ ਨੇ ਫੋਨ ਕਰਾ ਕੇ ਤਾਂ ਉਹਨਾਂ ਦੇ ਬਿਆਨ ਲੈਣ ਆਏ ਹੈ। ਕਹਿੰਦਾ ਇਹ ਕੋਈ ਬੜੀ ਗੱਲ ਨਹੀਂ ਹੈਗੀ, ਇਹ ਪੁਲਿਸ ਵਾਲੇ ਮੂਹਰੇ 'ਤੇ ਜਵਾਬ ਦਿੰਦੇ।
ਮਿਲੀ ਭੁਗਤ ਲੱਗਦੀ ਹੈ?
ਹਾਂਜੀ।
ਮਿਲੀ ਭੁਗਤ ਲੱਗਦੀ ਹੈ?
ਮੂਲ ਮਿਲੀ ਭੁਗਤ ਲੱਗਦੀ ਹੈ ਜੀ, ਪੁਲਿਸ ਵਾਲਿਆਂ ਦੀ ਵੀ, ਡਾਕਟਰ ਦੀ ਵੀ।
ਤੇ ਤੁਹਾਡੇ ਤੇ ਦਬਾਅ ਬਣਾਇਆ ਜਾ ਰਿਹਾ ਫਿਰ?
ਆਹ ਸਾਡੇ 'ਤੇ ਦਬਾਅ ਬਣਾਇਆ ਜਾ ਰਿਹਾ ਜੀ। ਸਾਡਾ ਇੰਨੀ ਸੱਟਾਂ ਲੱਗੀ ਵੀ ਸਾਡੀ ਕੋਈ ਸੁਣਾਈ ਨਹੀਂ ਹੈ ਜੀ ਹੈਗੀ। ਹਾਂਜੀ, ਜੋ ਰੋਟੇ ਥੱਲੇ ਇਕੱਠ ਕੀਤਾ ਤਾਂ ਇਹਨਾਂ ਬੰਦਿਆਂ ਨੇ, ਅਸੀਂ ਉੱਥੇ ਚਲੇ ਗਏ ਜੀ ਵੀ ਫੈਸਲਾ ਕਰਾਉਂਦੇ ਇਹਨਾਂ ਦਾ ਦਬੱਲੇ 'ਤੇ। ਸਾਨੂੰ ਕੋਈ ਪਤਾ ਨਹੀਂ ਲੱਗਿਆ। ਇਹ ਸਰਪੰਚ ਸਾਹਿਬ ਸਾਡਾ ਤਾਰਾਪੁਰ ਵਾਲਾ ਉੱਥੇ 40-50 ਬੰਦੇ ਲੈ ਕੇ ਸਾਡੇ ਪਰ ਹਮਲਾ ਕਰਾਤਾ।
ਪੁਰਾਣੀ ਰੰਜਿਸ਼ ਹੈ ਕੋਈ?
ਹਾਂਜੀ।
ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਸਾਡੀ ਕੋਈ ਪੁਰਾਣੀ ਜਿੱਦ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦਾ ਹੈਗਾ ਨਹੀਂ, ਰੌਲਾ ਨਹੀਂ ਹੈਗਾ, ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ।
ਤੇ ਕੀ ਹੁਣ ਪ੍ਰਸ਼ਾਸਨ ਨੂੰ ਜਾਂ ਪੁਲਿਸ ਨੂੰ ਕੀ ਕਹਿ ਰਹੇ ਤੁਸੀਂ, ਸੀਨੀਅਰ ਅਧਿਕਾਰੀ ਨੂੰ ਕੀ ਕੋਈ ਮੰਗ ਕਰਦੇ ਹੋ?
ਇਹ ਅਸੀਂ ਇਹ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿਆ ਨਾਂ ਜੀ ਤੁਹਾਡਾ?
ਮੇਰਾ ਨਾਂ ਪਵਨ ਕੁਮਾਰ ਹੈ ਜੀ, ਪਿੰਡ ਤਾਰਾਪੁਰ।
ਅੱਛਾ, ਕੀ ਗੱਲ ਹੁਣ ਕੀ ਇੱਕ ਦੂਜੀ ਧਿਰ ਨੇ ਜਿਵੇਂ ਦੋਸ਼ ਲਗਾਏ ਆ ਵੀ ਸਾਡੇ ਤੇ ਹਮਲਾ ਕਰਤਾ ਸੀ, ਕੋਈ ਗੱਲਬਾਤ ਮੁੰਡਿਆਂ ਦੀ ਆਪਸੀ ਹੋ ਗਈ ਸੀ, ਪਤਾ ਕਰਨ ਗਏ ਸੀ ਪਿੰਡ ਦੇ ਪੰਚਾਇਤ ਇਕੱਠੇ ਕਰਕੇ।
ਹਾਂਜੀ।
ਤੇ ਵੀ ਸਾਡੇ ਮਾਰੂ ਹਥਿਆਰਾਂ ਦਾ ਵੀ ਕਈ ਦੱਸ ਰਹੇ ਆ ਵੀ ਉਹ ਸਾਡੇ ਸੱਟਾਂ ਲੱਗੀਆਂ।
ਨਹੀਂ, ਗੱਲ ਇਸ ਤਰ੍ਹਾਂ ਹੈ ਜੀ, 15 ਤਰੀਕ ਦੇ ਦਿਨ ਵੀਰਵਾਰ ਦੀ ਗੱਲ ਹੈ ਜੀ ਇਹ। ਸਾਡੇ ਪਿੰਡ ਦਰਗਾਹ ਹੈ ਬਾਬੇ ਦੀ, ਅਸੀਂ ਉੱਥੇ ਮੱਥਾ ਟੇਕਣ ਤੇ ਸੇਵਾ ਕਰਨ ਗਏ ਹੋਏ ਸੀ ਤੇ ਉੱਥੇ ਇੱਕ ਇਹਨਾਂ ਨੇ ਗਰੁੱਪ ਬਣਾਇਆ ਹੋਇਆ ਮੁੰਡਿਆਂ ਨੇ, ਸਾਡੇ ਪਿੰਡ ਦੇ ਨੇ, ਗੈਂਗ ਆਫ ਤਾਰਾਪੁਰ। ਤੇ ਉਸ 'ਚ ਇਹ ਡੇਲੀ ਵੋਇਸ ਚੈਟ ਨਾਲ ਗੱਲਬਾਤ ਕਰਦੇ ਸੀ ਕਿ ਇੱਦਾਂ ਕਰ ਦੇਣਾ, ਗੋਲੀ ਮਾਰ ਦੇਣੀ ਆ, ਚੱਕ ਲੈਣੇ ਆ ਤੇ ਠੋਕ ਦੇਣੇ ਆ, ਇਹ ਕਰ ਦੇਣਾ। ਤੇ ਨਾਰਮਲੀ ਉੱਥੇ ਮੁੰਡਾ ਉਹ ਬੈਠਾ ਸੀ, ਅਸੀਂ ਨਾਰਮਲੀ ਬੈਠੇ ਬਿਠਾਏ ਪਿੰਡ ਦੀ ਗੱਲ ਸੀ ਤਾਂ ਪੁੱਛ ਲਿਆ ਉਹਨੂੰ ਵੀ ਬਈ ਕਿਆ ਗੱਲ ਹੋ ਗਈ, ਕਿਹਨੂੰ ਠੋਕਣਾ? ਤੇ ਉਹ ਕਹਿੰਦੇ ਹਲੇ ਤਾਂ ਕੋਈ ਠੋਕਿਆ ਨਹੀਂ, ਜੇ ਜ਼ਰੂਰਤ ਪਈ ਤਾਂ ਤੁਹਾਨੂੰ ਠੋਕ ਦਾਂਗੇ।
ਇਹ ਕੋਈ ਹੈਗੀ ਰਿਕਾਰਡਿੰਗ ਵਗੈਰਾ?
ਨਹੀਂ, ਇਹ ਸਾਨੂੰ ਕਿਸੇ ਨੇ ਸੁਣਾਈ ਸੀ, ਸਾਡੇ ਕੋਲ ਉਸ 'ਚ ਸਾਡਾ ਤਾਂ ਕੋਈ ਬੰਦਾ ਹੈ ਹੀ ਨਹੀਂ ਜਿਹੜੇ ਇੱਥੇ ਹੈਗੇ ਆ ਮੁੰਡੇ।
ਕਹਿੰਦੇ ਕੋਈ ਰਿਕਾਰਡਿੰਗ ਹੈਗੀ, ਪਰ ਕਹਿੰਦੇ ਪਛਾਣ ਕੇ ਦੱਸ ਵੀ ਸਾਡਾ ਕੋਈ ਵੀ ਬੰਦਾ ਨਹੀਂ ਬੋਲ ਰਿਹਾ ਉਹਦੇ ਵਿੱਚ।
ਨਹੀਂ, ਉਸ 'ਚ ਉਹ ਤਾਂ ਜਦੋਂ ਸਾਡੇ ਕੋਲ ਰਿਕਾਰਡਿੰਗ ਆਈ ਸੀ, ਉਹ ਤਾਂ ਸਾਰਾ ਕੁਝ ਹੋ ਗਈ ਸੀ, ਪਤਾ ਲੱਗ ਗਿਆ ਸੀ ਕਿਹਦੀ ਵੋਇਸ ਹੈ, ਕਿਉਂਕਿ ਨੰਬਰ ਸ਼ੋਅ ਹੁੰਦਾ ਸੀ ਗਰੁੱਪ 'ਚ। ਅਤੇ ਫਿਰ ਉਸ ਤੋਂ ਬਾਅਦ ਉੱਥੇ ਕੋਈ ਗੱਲ ਨਹੀਂ ਹੋਈ, ਇਹੀ ਗੱਲ ਹੋਈ ਸੀ ਕਿ ਉਹ ਕਹਿੰਦੇ ਤੁਹਾਨੂੰ ਠੋਕਣਾ, ਅਤੇ ਅਸੀਂ ਚੁੱਪ ਕਰ ਗਏ ਬਾਬੇ ਦੀ ਜਗ੍ਹਾ 'ਤੇ ਕੁਛ ਨਹੀਂ ਹੋਇਆ। ਅਤੇ ਅਗਲਾ ਦਿਨ, ਦੂਸਰਾ ਦਿਨ ਸ਼ੁੱਕਰਵਾਰ ਨੂੰ ਸ਼ਾਮ ਨੂੰ 3-4 ਕੁ ਵਜੇ ਸਾਨੂੰ ਬਾਬਾ ਉੱਥੇ ਭਗਤ ਹੈ ਜਿਹੜਾ ਪਾਲ, ਉਹ ਲੈ ਗਿਆ ਵੀ ਚਲੋ ਉੱਥੇ ਸੇਵਾ ਕਰਨੀ ਹੈ ਦੋ ਤਿੰਨ ਮੁੰਡਿਆਂ ਨੂੰ। ਅਗਲਾ ਦਿਨ ਵੀ ਕੰਮ ਹੁੰਦਾ ਹੀ ਹੈ, ਅਤੇ ਉੱਥੇ ਸੇਵਾ ਕਰਨ ਵਾਸਤੇ ਗਏ ਸੀ ਅਤੇ ਉੱਥੇ ਆਹ ਮੁੰਡਾ ਅਮਨਪ੍ਰੀਤ ਅਤੇ ਗੁਰਮੁਖ, ਇਹ ਦੋਨੋਂ ਆ ਗਏ। ਅਤੇ ਇਹਨਾਂ ਨੇ ਆ ਕੇ, ਮੈਂ ਉੱਥੇ ਬੈਠਾ ਸੀ ਅਤੇ ਦੋ ਮੁੰਡੇ ਹੋਰ ਬੈਠੇ ਸੀ ਨਾਲ, ਅਤੇ ਉਹਨਾਂ ਨੇ ਮੈਨੂੰ ਆ ਕੇ ਠਾਲ ਲਿਆ ਉੱਥੇ ਤੋਂ, ਸਾਈਡ 'ਚ ਬੁਲਾ ਕੇ ਲੈ ਗਏ ਅਤੇ ਮੈਨੂੰ ਕਹਿੰਦੇ ਵੀ ਹਾਂ ਤੂੰ ਕਿਆ ਬੋਲਦਾ ਸੀ ਰਾਤ, ਇੱਦਾਂ ਉੱਦਾਂ ਕਰਨਾ, ਠੋਕਣੇ ਨੂੰ ਕਹਿੰਦੇ ਠੋਕਣੇ 'ਤੇ ਆ ਕੇ ਤਾਂ ਠੋਕ ਦਾਂਗੇ। ਤਾਂ ਉੱਥੇ ਜਦੋਂ ਗਰਮਾ ਗਰਮੀ ਹੋਣ ਲੱਗੀ, ਬਹਿਸ ਬਸਾਈ ਹੋਣ ਲੱਗੀ, ਤਾਂ ਮੈਂ ਵੀ ਬੋਲਿਆ ਤਾਂ ਦੋਨੋਂ ਧਿਰਾਂ ਬੋਲੀਆਂ। ਤਾਂ ਉੱਥੇ ਭਗਤ ਸੀ, ਦੋ ਤਿੰਨ ਬੰਦੇ ਹੋਰ ਮੱਥਾ ਟੇਕਣ ਆਏ ਸੀ, ਲੇਡੀਜ਼ ਸੀ, ਉਹਨਾਂ ਦੀ ਫੈਮਿਲੀ ਸੀ, ਤਾਂ ਉਹਨੇ ਆਸੇ ਪਾਸੇ ਕਰਤੇ, ਉਹ ਉੱਥੇ ਰਹਿ ਗਏ। ਸਾਨੂੰ ਉਹਨਾਂ ਘਰ ਭੇਜਤਾ ਕਿ ਤੁਸੀਂ ਘਰ ਜਾਓ ਵੀ ਲੜਨਾ ਨਹੀਂ ਹੈ ਬਾਬੇ ਦੀ ਜਗ੍ਹਾ। ਅਤੇ ਇਹ ਸੁਣ ਕੇ ਅਸੀਂ ਵੀ ਘਰ ਆ ਗਏ ਜੀ। ਅਸੀਂ ਆਪਣੇ ਘਰ ਆ ਗਏ, ਆ ਕੇ ਸ਼ਾਂਤੀ ਨਾਲ ਘਰ ਬੈਠ ਕੇ, ਨਾ ਸਾਡਾ ਕੋਈ ਫੋਨ ਨਾ ਕੁਛ, ਅਸੀਂ ਘਰ ਆ ਗਏ। ਅਤੇ ਉਸ ਤੋਂ ਬਾਅਦ ਇਹਨੇ ਗੁਰਮੁਖ ਨੇ ਆਪਣੇ ਭਰਾ ਨੂੰ ਜਾਂ ਕਿਹਨੂੰ ਦੱਸਿਆ, ਉੱਥੋਂ ਤੋਂ ਮੁੰਡੇ ਕਰ ਲਏ ਨਾ 40-50 ਇਕੱਠੇ, 40-50 ਪਿੰਡ ਦੇ ਬੰਦੇ ਇਕੱਠੇ ਕਰਕੇ ਅੱਪਰਲੇ ਪਿੰਡ ਤਾਰਾਪੁਰ ਤੋਂ ਸਾਡੇ ਪਿੰਡ ਬਰੋਟੇ ਕੋਲ 2-2.5 ਕਿਲੋਮੀਟਰ ਦਾ ਫਰਕ ਹੈ ਜੀ ਉਹਨਾਂ ਦਾ ਪਿੰਡ ਦਾ ਅਤੇ ਸਾਡੇ ਪਿੰਡ ਦਾ, ਉੱਥੇ ਆ ਗਏ ਇਹ। ਉੱਥੇ ਆ ਕੇ ਫੋਨ ਕਰਨ ਲੱਗੇ ਬਾਰ ਬਾਰ, ਉਹਦੀ ਕੋਲ ਡਿਟੇਲ ਵੀ ਨਿਕਲ ਜਾਏਗੀ ਸਾਡੇ ਕੋਲ, ਉਹਨਾਂ ਦੇ ਨੰਬਰਾਂ ਦੀ ਹਿਸਟਰੀ ਵੀ ਹੈਗੀ ਆ, ਨਵੇਂ ਨਵੇਂ ਨੰਬਰਾਂ ਤੋਂ ਵੀ ਕਾਲ ਕਰੀ। ਜਦ ਉਹਨਾਂ ਦੇ ਆਪਣੇ ਨੰਬਰ ਆਉਂਦੇ ਸੀ ਚੱਕੇ ਨਹੀਂ, ਤਾਂ ਨਵੇਂ ਨਵੇਂ ਨੰਬਰਾਂ ਤੋਂ ਕਾਲ ਕਰੀ ਹੈ। ਤਾਂ ਉਹ ਕਹਿੰਦੇ ਸੀ ਕਿ ਤੁਹਾਨੂੰ ਦੇਖਣਾ ਹੈ, ਠੋਕਣਾ ਹੈ ਜਾਂ ਤੁਹਾਡਾ ਟਾਈਮ ਚੱਕਣਾ ਕਰਨਾ, ਤਾਂ ਉਹ ਮਤਲਬ ਪੂਰੀ ਤਿਆਰੀ 'ਚ ਆਏ ਸੀ। ਉਹਨਾਂ ਕੋਲ ਹਥਿਆਰ ਵੀ ਸੀ, ਰਾੜਾ ਰੂੜਾ ਸਾਰਾ ਕੁਛ ਪੂਰੀ ਕੈਮੀ ਕਰਕੇ ਆਏ ਹੋਏ ਸੀ। ਅਸੀਂ ਉਹ 6 ਵਜੇ ਦੇ ਆਏ ਹੋਏ, ਅਸੀਂ 2-3 ਘੰਟੇ ਗਏ ਨਹੀਂ ਜੀ, ਘੱਟੋ ਘੱਟ 8, 8:15 ਹੋ ਗਏ। ਉਹ ਵੀ ਉੱਥੇ ਨਾ ਜਿੱਥੇ ਬਰੋਟੇ 'ਤੇ ਉਹ ਇਕੱਠੇ ਹੋਏ ਹੋਏ ਸੀ 40-50 ਬੰਦੇ, ਉਹਦੇ ਨਾਲ ਹੀ 100 ਕੁ ਮੀਟਰ 'ਤੇ ਇਹਨਾਂ ਦਾ ਸਰਪੰਚ ਦੇ ਤਾਇਆ ਜੀ ਦਾ ਘਰ ਬਣ ਰਿਹਾ, ਅਤੇ ਉਹ ਸਰਪੰਚ ਦਾ ਵੱਡਾ ਭਰਾ ਉੱਥੇ ਜਾ ਕੇ ਬੈਠਾ ਸੀ। ਨੋਰਮਲੀ ਰੂਟੀਨ 'ਚ ਡੇਲੀ ਉਹ ਬੈਠ ਜਾਂਦੇ ਆ, ਮਕਾਨ ਬਣ ਰਿਹਾ। ਤਾਂ ਉਹਨੇ ਰੌਲਾ ਰੂਲਾ ਪੈਂਦਾ ਦੇਖਿਆ, ਇਹਨਾਂ ਨੇ ਗਾਹ ਗੂਹ ਖਾਸਾ ਪਾਇਆ ਹੋਇਆ ਸੀ, ਉਹ ਬਾਹਰ ਜਾ ਕੇ ਦੇਖਣ ਲੱਗਿਆ, ਉਹਦੇ ਡੰਡਾ ਮਾਰ ਕੇ ਸਿਰ ਪਾੜਤਾ। ਉਹ ਘਰ 'ਤੇ ਬਾਹਰ ਹੀ ਨਿਕਲਿਆ ਸੀ, ਅਤੇ ਜਿੱਥੇ ਉਹ ਖੜ੍ਹੇ ਸੀ ਅਤੇ ਉਹਦੇ ਮਕਾਨ ਦਾ 100 ਕੁ ਮੀਟਰ ਦਾ ਡਿਸਟੈਂਸ ਹੈ ਬਿਲਕੁਲ।
ਤੁਹਾਡੇ ਕਿੰਨੇ ਬੰਦੇ ਦਾਖਲ ਹੈ ਜੀ?
ਸਾਡੇ ਬੰਦੇ 7 ਹੈ ਜੀ।
ਤੇ ਕੀ ਕੀ ਸੱਟ ਲੱਗੀ ਹੈ?
ਸੱਟ ਤਕਰੀਬਨ ਸਾਡੇ ਸਾਰਿਆਂ ਦੇ ਸਿਰਾਂ 'ਚ ਹੀ ਹੈ ਜੀ, ਦੋ ਮੁੰਡਿਆਂ ਦੇ ਫਰੈਕਚਰ ਆਇਆ ਹੱਥਾਂ 'ਚ।
ਇੱਕ ਉਹ ਵੀਡੀਓ ਦਿਖਾ ਰਹੇ ਜਿਹਦੇ ਵਿੱਚ ਹਸਪੀਟਲ ਦੀ ਤੁਹਾਡੀ ਵਾਇਰਲ ਹੋ ਰਹੀ ਹੈ ਵੀ ਉਹਦੇ ਵਿੱਚ ਇੱਥੇ ਬੈਠ ਕੇ ਉਹਨੇ ਲਿਖਿਆ ਵੀ 21 ਦੀ ਅਕਤੂਬਰ ਤੇ ਉਹਦੇ ਵਿੱਚ ਪੱਟੀਆਂ ਵਗੈਰਾ ਮੈਂ ਪਹਿਲਾਂ ਦਿਖਾ ਰਹੇ ਹੋ, ਘੱਟ ਟਾਈਮ ਬਾਅਦ ਵਿੱਚ ਹੈਗੀ।
ਨਹੀਂ, ਪੱਟੀਆਂ ਇੱਦਾਂ ਜੀ, ਕਿਉਂਕਿ ਹੁਣ ਜੇ ਸਿਰ ਦੀ ਸੱਟ ਵੱਜੀ ਹੈ ਤਾਂ ਜਿਸ ਦਿਨ ਉਹ ਆਏ ਉਹਨਾਂ ਨੇ ਟਾਂਕੇ ਟੂੰਕੇ ਲਾਏ ਅਤੇ ਪੱਟੀਆਂ ਕਰਤੀਆਂ। ਦੂਸਰੇ ਦਿਨ ਵਾਸਤੇ MRI ਵਾਸਤੇ ਜਾਣਾ ਸੀ, ਸਕੈਨ ਕਰਾਉਣਾ ਸੀ, ਖੋਲ੍ਹਤੀਆਂ ਅਤੇ ਦੂਸਰੇ ਦਿਨ ਅਗਲਾ ਦਿਨ ਉਹਨਾਂ ਨੇ ਫੇਰ ਕਰਤੀਆਂ।
ਇੱਥੇ ਕੋਈ ਪਾਈ ਤੀ ਵੀਡੀਓ ਹਸਪੀਟਲ ਵਿੱਚ ਬੈਠ ਕੇ ਤੁਹਾਡੇ ਬੰਦਿਆਂ ਨੇ ਕੋਈ?
ਕਾਹਦੀ ਜੀ? ਨਹੀਂ ਨਹੀਂ, ਕੋਈ ਵੀਡੀਓ ਨਹੀਂ ਪਾਈ ਹੈ। ਆਹ ਜਿਹੜੇ ਫਰੈਕਚਰ ਫਰੂਕਚਰਾਂ ਦੀ ਗੱਲ ਕਰਦੇ ਕਿ ਬਾਅਦ 'ਚ ਕਰੇ ਆ, ਉਹ ਫਰੈਕਚਰਾਂ ਦੀ ਜਦ ਤੱਕ ਰਿਪੋਰਟ ਨਹੀਂ, ਜਦ ਤੱਕ ਨਹੀਂ ਕਰਿਆ। ਉਹਦੀ ਰਿਪੋਰਟ ਆਈ ਆ, ਉਹ ਫਾਈਲ 'ਚ ਸਾਰਾ ਕੁਛ ਲੱਗਿਆ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਫਰੈਕਚਰ ਇੰਜਰੀ ਦੇਖ ਕੇ ਪਲਸਤਰ, ਉਹ ਡਾਕਟਰਾਂ ਦੀ ਕਾਰਵਾਈ ਉਹਨਾਂ 'ਤੇ ਕਰਨੀ ਹੈ ਜੀ, ਕਿਉਂਕਿ ਉਹ ਸਾਡੇ ਕਹਿਣ ਨਾਲ ਤਾਂ ਕਿਸੇ ਨੇ ਕਰਨੀ ਨਹੀਂ ਇਹ ਚੀਜ਼।
ਕਿੰਨੇ ਕਿੰਨੇ ਟਾਂਕੇ ਲੱਗੇ ਜੀ ਤੁਹਾਡੇ?
ਟਾਂਕੇ ਇਹਦੇ ਮੁੰਡੇ ਦੇ 9 ਲੱਗੇ ਵੀ ਆ ਜੀ, ਅਤੇ ਸਰਪੰਚ ਦੇ ਭਾਈ ਦਾ ਵੀ 6-7 ਹੈ, 5 ਟਾਂਕੇ ਮੇਰੇ ਆ ਜੀ।
ਅੱਛਾ ਜੀ।
ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਬਸ ਕਾਰਵਾਈ ਕੁਛ ਨਹੀਂ, ਜੋ ਪ੍ਰਸ਼ਾਸਨ ਸਾਰਾ ਕੁਛ ਉਹਨਾਂ ਨੂੰ ਪਤਾ ਹੀ ਹੈ, ਕਾਨੂੰਨੀ ਕਾਰਵਾਈ ਜੋ ਬਣਦੀ ਹੈ ਸਾਰੇ ਹੋਣੀ ਚਾਹੀਦੀ ਹੈ, ਬਸ ਹੋਰ ਕੀ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਰਜੇਸ਼ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਤਾਰਾਪੁਰ ਜੀ।
ਅੱਛਾ, ਇੱਕ ਤੁਹਾਡੇ ਕੋਈ ਲੜਾਈ ਹੋਈ ਹੈ ਜੀ ਦੋ ਧਿਰਾਂ ਦੀ?
ਹਾਂਜੀ ਹਾਂਜੀ।
ਤਾਂ ਦੱਸਿਆ ਜਾ ਰਿਹਾ ਕਿ ਦੋਨੇ ਧਿਰ ਦਾਖਲ ਨੇ ਕੁਰਾਲੀ ਹਸਪਤਾਲ ਦੇ ਵਿੱਚ।
ਹਾਂਜੀ ਸਰ।
ਕੀ ਹੋਇਆ ਜੀ ਮਾਮਲਾ ਇਹ?
ਸਰ, ਐਕਚੁਅਲੀ ਇਹ ਬੱਚੇ ਸੀ ਆਪਣੇ, ਬੱਚੇ ਦੋਨੇ ਤਰ੍ਹਾਂ ਆਪਣੇ ਹੀ ਸਾਰੇ ਜੀ।
ਹਾਂਜੀ।
ਕੋਈ ਇਹਨਾਂ ਨੇ ਬੱਚੇ ਕੋਈ ਇਹਨਾਂ ਦਾ ਗਰੁੱਪ ਬਣਿਆ ਹੋਇਆ ਜੀ ਤਾਰਾਪੁਰ, ਆਪਾਂ ਤਾਂ ਜਾਣਦੇ ਨਹੀਂ, ਗੈਂਗ ਆਫ ਤਾਰਾਪੁਰ ਜੀ।
ਅੱਛਾ ਜੀ। ਅੱਛਾ ਜੀ।
ਉਹਦੇ 'ਚ ਕੋਈ ਕਿਸੇ ਮੁੰਡੇ ਨੇ ਵੋਇਸ ਮੈਸੇਜ ਪਾਤਾ ਜੀ ਇਹਨਾਂ ਦੂਜੇ ਮੁੰਡੇ ਖਿਲਾਫ, ਤੇ ਉਹ ਕਿਸੇ ਨੇ ਇਹਨਾਂ ਨੂੰ ਸੁਣਾਤਾ।
ਹਾਂਜੀ। ਹਾਂਜੀ।
ਇਹਨਾਂ ਨੇ ਗੱਲ ਕੁਛ ਨਹੀਂ ਤੀ, ਇਹ ਵੋਇਸ ਮੈਸੇਜ ਦੀ ਲੜਾਈ ਹੈ, ਬੱਚਿਆਂ ਦੀ ਲੜਾਈ ਹੈ ਜੀ, ਬੱਚਿਆਂ ਦੀ।
ਉਹਦੇ ਬੱਚੇ ਲੜਾਈ। ਅੱਛਾ, ਦੋਨੇ ਧਿਰਾਂ ਦਾ ਹੋ ਰਿਹਾ ਸਮਝੌਤਾ, ਕੁਝ ਗੱਲਬਾਤ ਹੋਈ?
ਹਾਂਜੀ, ਚਲੋ ਆਪਣੀ ਦੋਨੇ ਧਿਰਾਂ ਦੇਖਦੇ ਹੀ ਕਰਵਾ ਦੇਣਾ ਜੀ, ਰਲ ਮਿਲ ਕੇ ਫੈਸਲਾ ਹੋ ਜਾਏਗਾ।
ਅੱਛਾ, ਦੂਜੀ ਧਿਰ ਤਾਂ ਤੁਹਾਨੂੰ ਵੀ ਵਿੱਚ ਸ਼ਾਮਲ ਕਰ ਰਹੀ, ਕਹਿੰਦੇ ਸਰਪੰਚ ਸਾਹਿਬ ਬੰਦੇ ਲੈ ਕੇ ਆਇਆ ਸੀ, ਇਹ 'ਚ ਕਿੰਨੀ ਸੱਚਾਈ ਹੈ ਜੀ?
ਨਹੀਂ ਜੀ ਸਰ, ਮੈਂ ਤਾਂ ਉਸ ਟਾਈਮ ਲੜਾਈ 'ਚ ਵੀ ਨਹੀਂ ਹੈ। ਐਕਚੁਅਲੀ ਉੱਥੇ ਮੇਰਾ ਭਰਾ ਸੀ ਬੈਠਾ ਜਿੱਥੇ ਉੱਥੇ ਲੜਾਈ ਹੋਈ ਹੈ ਇਹ।
ਹਾਂਜੀ।
ਉਹਨਾਂ ਦੇ ਘਰ ਤੋਂ ਜਿਹੜੇ ਦੂਜੀ ਧਿਰ ਤੁਸੀਂ ਸੁਣਾ ਰਹੇ, ਮੰਨ ਲਓ ਸੱਜਣ ਸਿੰਘ ਆਪਣੇ ਹੀ ਆ, ਦੂਜੀ ਧਿਰ ਕੋਈ ਨਹੀਂ, ਆਪਣੇ ਹੀ ਆ, ਮੇਰੇ ਚਾਚੇ ਦੇ ਲੜਕੇ ਸਮਝੋ ਜੀ।
ਹਾਂਜੀ ਹਾਂਜੀ।
ਜਿਹੜੀ ਇਹ ਲੜਾਈ ਹੋਈ ਹੈ ਉਹਨਾਂ ਦੇ ਘਰ ਤੋਂ 3 ਕਿਲੋਮੀਟਰ ਆ ਕੇ ਲੜਾਈ ਹੈ ਬਰੋਟੇ ਕੋਲ।
ਅੱਛਾ ਜੀ।
ਉੱਥੇ ਮੇਰੇ ਮੰਨ ਰਿਹਾ ਚਾਚੇ ਦੇ ਮੁੰਡੇ ਦਾ ਮਕਾਨ ਆ, ਉੱਥੇ ਬੈਠਾ ਸੀ ਮੇਰਾ ਵੱਡਾ ਭਰਾ।
ਹਾਂਜੀ। ਹਾਂਜੀ।
ਜਿਸ ਟਾਈਮ ਲੜਾਈ ਹੋਈ ਉੱਥੇ ਤਾਂ ਮੈਂ ਹੈ ਨਹੀਂ ਸੀ, ਕੋਈ ਭਰਾ ਚੱਲ ਗਿਆ ਹੋਣਾ ਰੌਲਾ ਸੁਣ ਕੇ, ਚਲੋ ਮੈਂ ਸਰਪੰਚ ਦਾ ਭਰਾ, ਮੈਂ ਪੁੱਛਦਾ ਜੀ ਕੀ ਗੱਲਬਾਤ ਹੈ, ਨਿਬੇੜ ਦਿੰਦੇ।
ਹਾਂਜੀ। ਹਾਂ ਹਾਂ।
ਸਭ ਤੋਂ ਪਹਿਲੇ ਸੱਟ ਮੇਰੇ ਭਰਾ ਦੇ ਮਾਰੀ ਉਹਨਾਂ ਨੇ।
ਤੁਸੀਂ ਹੈ ਨਹੀਂ ਸੀ ਮੌਕੇ 'ਤੇ?
ਨਹੀਂ, ਉਸ ਟਾਈਮ ਮੈਂ ਹੈ ਨਹੀਂ ਸੀ, ਮੈਂ ਉਸ ਟਾਈਮ ਪਹੁੰਚਿਆ ਜਦ ਲੜਾਈ ਇਹਨਾਂ ਦੀ ਨਿਬੜ ਗਈ, ਆਪਾਂ ਤਾਂ ਨਿਬੇੜੀ ਹੈ ਜੀ।
ਇਹ ਦੋਨੇ ਧਿਰਾਂ ਦਾ ਸਮਝੌਤਾ ਕਰਾਉਣ ਵਾਸਤੇ ਗਏ ਸੀ ਤੁਸੀਂ, ਗੱਲਬਾਤ ਹੋਈ ਸੀ ਕੋਈ?
ਹਾਂ, ਚੱਲ ਰਹੀ ਜੀ ਗੱਲਬਾਤ, ਰਿਸ਼ਤੇ ਰਿਸ਼ਤੇਦਾਰ ਪਾ ਕੇ ਜੀ ਗੱਲ ਹੋ ਰਹੀ ਹੈ, ਨਿਬੇੜ ਦਾਂਗੇ ਜੀ ਆਪਾਂ।
ਅੱਛਾ ਜੀ। ਠੀਕ ਹੈ।
ਦੋਨੇ ਧਿਰਾਂ ਆਪਣੀਆਂ ਜੀ, ਬੱਚੇ ਆਪਣੇ ਜੀ।
ਇੱਕ ਤਾਰਾਪੁਰ ਮਾਜਰੀ ਆਪਣੇ ਖੇਤਰ ਦੇ ਵਿੱਚ ਉੱਥੇ ਕੋਈ ਝਗੜਾ ਹੋਇਆ ਹੈ ਤੇ ਉਹ ਖਬਰ ਸਾਡੇ ਕੋਲ ਕੁਰਾਲੀ ਹਸਪੀਟਲ ਤੋਂ ਅਸੀਂ ਕਵਰ ਕੀਤਾ ਹੈਗਾ, ਤੇ ਉਸ ਨੂੰ ਲੈ ਕੇ ਕੀ ਅਪਡੇਟ ਹੈ ਜੀ?
ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀਗੀ ਇਸ ਵੀ ਦੋਵੇਂ ਪਾਰਟੀਆਂ ਲੜਾਈ ਝਗੜੇ ਦੇ ਕਾਰਨ ਹਸਪੀਟਲ 'ਚ ਐਡਮਿਟ ਹੈ, ਜਿਨ੍ਹਾਂ 'ਤੇ ਅਸੀਂ ਦੋਵੇਂ ਪਾਰਟੀਆਂ ਦੀ ਇੱਕ ਵਾਰ ਸਟੇਟਮੈਂਟ ਲਿਖ ਲਈ ਹੈ। ਅਸੀਂ ਇਹਦੀ MLR ਵਗੈਰਾ ਦੀ ਅਸੀਂ ਰਿਕੁਐਸਟ ਪਾਤੀ ਹੈ। MLR ਆਉਣ 'ਤੇ ਇੰਨਾ 'ਤੇ ਜਿਹੜੀ ਵੀ ਬਣਦੀ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਇੱਕ ਉਹਨਾਂ ਦੂਜੀ ਧਿਰ ਨੇ ਦਿਖਾਇਆ ਕਿ ਜਿਹੜੀ ਦੂਜੀ ਧਿਰ ਨੇ ਹਮਲਾ ਕੀਤਾ ਕਿ ਉਹਨਾਂ ਹਸਪਤਾਲ 'ਚ ਬੈਠ ਕੇ ਵੀਡੀਓ ਬਣਾ ਰਹੇ ਨੇ, ਉਹ ਵੀਡੀਓ ਵੀ ਸਾਹਮਣੇ ਆਈ ਹੈ, ਉਹ ਤੁਹਾਡੇ ਧਿਆਨ 'ਚ ਹੈਗੀ ਜੀ?
ਨਹੀਂ, ਇਹੋ ਜਿਹੀ ਵੀਡੀਓ ਸਾਡੇ ਧਿਆਨ 'ਚ ਹੈ ਨਹੀਂ ਗੀ। ਜੇ ਇਹੋ ਜਿਹੀ ਕੋਈ ਵੀਡੀਓ ਹੈਗੀ ਹੈ ਤਾਂ ਉਹਨਾਂ ਨੂੰ ਉਸ ਬਾਰੇ ਵੀ ਕੰਪਲੇਂਟ ਦੇ ਦੇਣਗੇ। ਫਿਲਹਾਲ ਅਸੀਂ ਜਿਹੜੀ ਇਹਨਾਂ ਨੂੰ ਕੰਪਲੇਂਟ ਸਾਨੂੰ ਬਿਆਨ ਵਗੈਰਾ ਲਿਖਾਏ ਹੈ, ਉਹ 'ਚ ਅਸੀਂ ਸਖਤੀ ਨਾਲ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਜਿਹੜਾ ਵੀ ਕਸੂਰਵਾਰ ਹੈ ਉਹਨੂੰ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਜਿਸ ਤਰੀਕੇ ਨਾਲ ਦੋਨੇ ਧਿਰਾਂ ਇੱਕ ਹਸਪਤਾਲ ਵਿੱਚ ਦਾਖਲ ਨੇ, ਤਾਂ ਕੋਈ ਡੇਰਾਬੱਸੀ ਵਾਲੀ ਘਟਨਾ ਨਾ ਵਾਪਰੇ, ਤਾਂ ਪੁਲਿਸ ਦੀ ਕਿੰਨੀ ਸਖਤਾਈ ਹੈ, ਕੋਈ ਗਸ਼ਤ ਕੀਤੀ ਜਾ ਰਹੀ ਹੈ ਹਸਪਤਾਲ ਦੇ ਨਜ਼ਦੀਕ ਵੀ ਕਿ ਤਾਂ ਕਿ ਕੋਈ ਇਸ ਤਰੀਕੇ ਦਾ ਮਾਹੌਲ ਨਾ ਬਣੇ?
ਨਹੀਂ, ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਮੈਨੂੰ ਮੇਰੇ ਧਿਆਨ 'ਚ ਹੁਣ ਆਇਆ ਇਸ ਗੱਲ ਬਾਰੇ ਵੀ ਬੱਚੇ ਉੱਥੇ ਸ਼ਾਇਦ ਲੜਾਈ ਦਾ ਖਤਰਾ ਹੈਗਾ, ਅਤੇ ਉਹ ਬਿਲਕੁਲ ਉੱਥੇ ਲੋਕਲ ਪੁਲਿਸ ਸਟੇਸ਼ਨ ਨੂੰ ਦੱਸ ਕੇ ਅਤੇ ਉਹ ਆਪਣੇ ਆਪ ਪ੍ਰੀਕੋਸ਼ਨਸ ਮੈਜਰ ਲੈਣਗੇ। ਪਰ ਅਸੀਂ ਇਸ ਗੱਲ ਨੂੰ ਇੰਸ਼ੋਰ ਕਰਦੇ ਹਾਂ ਵੀ ਇਹੋ ਜਿਹੀ ਕੋਈ ਹਰਕਤ ਅਸੀਂ ਕਿਸੇ ਨੂੰ ਕਰਨ ਨਹੀਂ ਦੇਣੀ।
ਰਿਪੋਰਟ ਆਈ ਨਹੀਂ ਜੀ ਮੈਂ?
ਹਾਂ, ਨਹੀਂ, ਅਸੀਂ MLR report awaited ਹੈ ਜੀ, ਉਹ ਅਸੀਂ ਲੈਣੀ ਮੈਡੀਕਲ ਦੀ ਰਿਪੋਰਟ, ਉਹ ਉਹਦੇ ਆਉਣ 'ਤੇ ਅਸੀਂ ਨਾਲ ਦੀ ਨਾਲ ਕਾਰਵਾਈ ਅਮਲ 'ਚ ਲਿਆਵਾਂਗੇ।